ਸਤਿ ਸ੍ਰੀ ਅਕਾਲ ਜੀ ਦੋਸਤੋ, ਪਹਿਲਾਂ ਵੀ ਇੱਕ ਖਬਰ ਅਸੀਂ ਬਹੁਤ ਦੁਖੀ ਹਿਰਦੇ ਨਾਲ ਦਿੱਤੀ ਆ ਵੀ ਸਾਡਾ ਵੀਰ ਹਰਜੀਤ ਗਰੇਵਾਲ ਪੰਜਾਬੀ ਲੋਕ ਚੈਨਲ ਦਾ ਅੰਮ੍ਰਿਤਸਰ ਤੋਂ ਯੋਧਾ ਪੱਤਰਕਾਰ ਸੀ ਬਾਈ, ਤੇ ਇਸ ਟਰੱਕ ਦੇ ਥੱਲੇ ਆਉਣ ਦੇ ਨਾਲ ਉਹਦੀ ਮੌਤ ਹੋਈ ਆ। ਚਲੋ ਮਾਲਕ ਦਾ ਭਾਣਾ ਕਹਿ ਦਿੰਦੇ ਆਪਾਂ, ਠੀਕ ਹੈ, ਪਰਮਾਤਮਾ ਦਾ ਭਾਣਾ ਭਾਈ, ਜਿਸ ਤਰ੍ਹਾਂ ਲਿਖੀ ਹੈ ਉਸ ਤਰ੍ਹਾਂ ਬੰਦੇ ਨੇ ਜਾਣਾ ਹੈ। ਪਰ ਇਹ ਸਿਸਟਮ ਸਰਕਾਰਾਂ ਦੇ ਉੱਤੇ ਇੱਕ ਸਵਾਲ ਮੈਂ ਕਰਨਾ ਚਾਹੁੰਦਾ। ਇਹ ਰਾਜਸਥਾਨ ਦਾ ਟਰੱਕ ਹੈ। ਆਇਓ ਬਾਈ ਜੀ ਕੋਲ ਨੂੰ। ਆ ਇੱਕ ਨੰਬਰ ਪਲੇਟ ਦੀ ਇੱਕ ਇਹ ਆ, ਇੱਕ ਥੱਲੇ ਲੱਗੀ ਹੋਈ ਹੈ। ਆ ਥੱਲੇ ਵਾਲੀ ਨੰਬਰ ਪਲੇਟ ਹੋਰ ਹੈ, ਉੱਤੇ ਵਾਲੀ ਹੋਰ ਹੈ, ਪਿੱਛੇ ਨੰਬਰ ਪਲੇਟ ਹੋਰ ਲੱਗੀ ਹੋਈ ਹੈ। ਇਹ ਰਾਜਸਥਾਨ ਦਾ ਹੈ ਬਾਈ ਜੀ। ਤੇ ਇਹ ਸਰਕਾਰਾਂ ਤੇ ਸਾਡਾ ਸਿਸਟਮ ਕਿੰਨੇ ਨਾਕੇ ਲੰਘ ਕੇ ਆਇਆ ਹੋਊਗਾ, ਕਿੰਨੇ ਪੁਲਿਸ ਦੇ ਨਾਕੇ ਲੱਗੇ ਹੋਣੇ ਆ ਰਾਜਸਥਾਨ ਤੋਂ ਲੈ ਕੇ ਅੰਮ੍ਰਿਤਸਰ ਤੱਕ, ਕਿੱਥੇ ਕਿੱਥੇ ਜਾ ਕੇ ਆਇਆ ਹੋਊਗਾ, ਤੇ ਕਿਸੇ ਨੇ ਨਹੀਂ ਦੇਖਿਆ। ਇੱਥੇ ਬਾਈ ਜੀ ਬੰਦੇ ਦੀ ਕੋਈ ਕੀਮਤ ਨਹੀਂ ਹੈ। ਅੰਨ੍ਹੀ ਪੀਂਹਦੀ ਕੁੱਤੇ ਚੱਟਦੇ, ਇਹ ਕਹਾਵਤ ਪੰਜਾਬ ਦੇ ਉੱਤੇ ਹੀ ਲਾਗੂ ਹੁੰਦੀ ਹੈ। ਹੁਣ ਸਾਡਾ ਬੰਦਾ ਖਾ ਗਿਆ ਇਹ ਬੰਦਾ। ਔਰ ਇਹ ਦਰੜ ਕੇ, ਹਰਜੀਤ ਨੂੰ ਦਰੜ ਕੇ ਭੱਜਣ ਲੱਗੇ ਸੀਗੇ ਤੇ ਇਹ ਫਿਰ ਵੀਰਾਂ ਨੇ ਫੜਿਆ, ਕਾਬੂ ਕੀਤੇ ਦੋ ਬੰਦੇ, ਇੱਕ ਭੱਜ ਗਿਆ। ਉਹਨਾਂ ਵਿੱਚੋਂ ਵੀ ਦੱਸ ਰਹੇ ਆ, ਕਹਿੰਦੇ ਨਸ਼ਾ ਨੁਸ਼ਾ ਕੀਤਾ ਹੋਇਆ ਸੀ। ਇਹ ਰਾਜਸਥਾਨ ਨੰਬਰ ਟਰੱਕ ਇੱਥੇ ਕਰ ਕੀ ਰਿਹਾ? ਚਲੋ ਠੀਕ ਹੈ। ਤੇ ਆ ਲਓ ਜੀ। ਸੋਨੂ ਬਾਈ ਕੀ ਕਦੋਂ ਸਵੇਰ ਦਾ ਇਹ?
ਸਵੇਰ ਦੇ ਭਾਜੀ। ਇੱਕ ਆਵਾਜ਼ ਦੇਈਦੀ ਸੀ, ਸਾਡੀ ਆਵਾਜ਼ ਤੇ ਭਰਾ ਉਸੇ ਵੇਲੇ ਆਉਂਦਾ ਪ੍ਰੈਸ ਸਾਡੇ। ਪਰ ਅੱਜ ਬੜਾ ਦੁੱਖ ਲੱਗਾ ਵੇਖ ਕੇ ਵੀ ਛੋਟੇ ਛੋਟੇ ਬੱਚੇ ਆ ਤੇ ਉਹ ਸਾਡੇ ਵਿੱਚ ਵੀਰ ਸਾਡਾ ਨਹੀਂ ਰਿਹਾ। ਔਰ ਸਾਡੀ ਨਲਾਇਕੀ, ਜਿਹੜੇ ਅਸੀਂ ਇੰਨੇ ਬਾਰਡਰ ਲੰਘ ਕੇ ਆਏ, ਮਿੰਟ 'ਚ ਚਾਬੀ ਕੱਢ ਲੈਂਦੇ, ਮਿੰਟ 'ਚ ਅਸੀਂ ਰੋਕ ਲੈਂਦੇ ਆ, ਪਰ ਅੱਜ ਰੋਡਾਂ ਤੇ ਜਿਹੜੇ ਹਿਸਾਬ ਦੇ ਨਾਲ ਬੰਦਿਆਂ ਨੂੰ ਮਾਰਿਆ ਜਾ ਰਿਹਾ, ਕਿੱਥੋਂ ਤੱਕ ਜਾਇਜ਼ ਹੈ? ਇੱਕ ਪਰਿਵਾਰ ਦਾ ਚਿਰਾਗ ਬੁਝ ਗਿਆ।
ਬਿਲਕੁਲ ਬਾਈ ਜੀ, ਇਹ ਕੋਈ ਆਮ ਮੌਤ ਨਹੀਂ ਹੈਗੀ, ਇਹ ਸਿਸਟਮ ਦੀ ਮਾਰੀ ਹੋਈ ਕਤਲ ਹੈ, ਇਹ ਸਿਸਟਮ ਦਾ ਕੀਤਾ ਹੋਇਆ। ਇਹ ਸਾਡਾ ਸਿਸਟਮ ਕਦੋਂ ਤੱਕ ਜਾਗੂਗਾ ਯਾਰ? ਅੰਨ੍ਹੇ ਵੀ ਦਿਖਦੇ ਅੰਨ੍ਹਿਆਂ ਨੂੰ। ਤੇ ਜਦੋਂ ਨਾਕਾ ਲੱਗਿਆ ਹੁੰਦਾ, ਪੁਲਿਸ ਵਾਲਿਆਂ ਦੀ ਸਭ ਤੋਂ ਪਹਿਲਾਂ ਨਜ਼ਰ ਪਲੇਟਾਂ ਤੇ ਹੁੰਦੀ ਆ। ਇੱਕ ਗੱਡੀ ਮੋਹਰਿਓਂ ਲੰਘੀ, ਜਦੋਂ ਲੰਘ ਗਈ ਸਾਰੀ ਤੇ ਪਿੱਛੇ ਨਜ਼ਰ ਰੱਖਦੇ ਆ, ਤੇ ਕਿਸੇ ਨੇ ਨਹੀਂ ਰੱਖੀ। ਇਹ ਰਾਜਸਥਾਨ ਦੇ ਬਾਰਡਰ ਵੀ ਟੱਪਿਆ, ਪਤਾ ਨਹੀਂ ਕਿੱਥੋਂ ਕਿੱਥੋਂ ਲੰਘ ਕੇ ਆ ਗਿਆ ਹੋਊਗਾ। ਤੇ ਬਾਈ ਜੀ, ਆ ਇਹ ਸਾਡਾ ਭਗਵੰਤ ਮਾਨ ਜੀ, ਪੱਤਰਕਾਰਾਂ ਦੇ ਉੱਤੇ ਤੁਸੀਂ ਪਰਚੇ ਪਾ ਸਕਦੇ ਹੋ ਝੂਠੇ, ਤੁਸੀਂ ਹੋਰ ਕੁਝ ਨਹੀਂ ਕਰ ਸਕਦੇ। ਇਸ਼ਤਿਹਾਰ ਦੇ ਸਕਦੇ ਹੋ, ਕਰੋੜਾਂ ਰੁਪਏ ਦੀਆਂ ਐਡਾਂ ਦੇ ਸਕਦੇ ਹੋ ਤੁਸੀਂ। ਤੁਸੀਂ ਹੋਰ ਤੁਹਾਡੇ ਕੋਲ ਕੱਖ ਨਹੀਂ ਹੋਣਾ ਤੁਹਾਡੇ ਕੋਲੋਂ। ਤੁਹਾਡੇ ਰਾਜ ਦੇ ਵਿੱਚ ਬੰਦੇ ਨੂੰ ਗੋਲੀ ਕੋਈ ਵੀ ਜਾ ਕੇ, ਜੇ ਕਿਸੇ ਦੇ ਨਾਲ ਵੈਸੇ ਕਿਸੇ ਦਾ ਝਗੜਾ ਹੋ ਜਾਵੇ, ਇੱਥੇ ਗੋਲੀ ਮਾਰ ਜਾਂਦਾ, ਕੋਈ ਕਿਸੇ ਨੂੰ ਪੁੱਛਦਾ ਤੱਕ ਨਹੀਂ। ਤੇ ਤੁਸੀਂ ਕੀ ਕਹਿੰਦੇ ਸੀ, 11-11 ਵਜੇ ਤੱਕ ਧੀਆਂ ਵੀ ਫਿਰਨਗੀਆਂ। ਉਹ ਤੁਸੀਂ ਰਾਤ ਦੇ ਛੱਡੋ, ਸਵੇਰ ਦੇ 11 ਵਜੇ ਤੱਕ ਨਹੀਂ ਬੰਦਾ ਨਿਕਲਣ ਨੂੰ।
ਬੰਦਾ ਨਿਕਲਣ ਤੋਂ ਡਰਦਾ ਹੈ ਵੀ ਸਵੇਰ ਦੇ 11 ਵਜੇ ਪਤਾ ਨਹੀਂ ਕਿੱਥੇ ਜਾ ਕੇ ਕੀ ਹੋ ਜਾਣਾ।
ਮਾਰਨ ਤੋਂ ਬਾਅਦ ਰੁਕਿਆ ਨਹੀਂ, ਫਿਰ ਇਹਨੂੰ ਭਜਾਇਆ ਟਰੱਕ ਨੂੰ ਤੇ ਫਿਰ ਫੜਿਆ ਇੱਥੇ ਲੋਕਾਂ ਨੇ। ਮਾਰਨ ਤੋਂ ਬਾਅਦ ਵੀ ਰੁਕਿਆ ਨਹੀਂ। ਵੇਖੋ, ਜੇ ਕਿਤੇ ਐਕਸੀਡੈਂਟ ਹੋ ਗਿਆ ਤੇ ਫਿਰ ਉਹਨੂੰ ਚੁੱਕ ਕੇ ਹਸਪਤਾਲ ਛੱਡ ਕੇ ਆਈਦਾ, ਪਰ ਕਿੱਡੀ ਦੁੱਖ ਦੀ ਗੱਲ ਆ।
ਬਿਲਕੁਲ ਬਿਲਕੁਲ ਬਾਈ ਜੀ, ਇਹ ਇੱਕ ਤਰਾਸਦੀ ਆ, ਪਰ ਚਲੋ ਹੁਣ ਵੀਰ ਹੋਰੀਂ ਆਏ ਹੋਏ ਆ ਮੁਲਾਜ਼ਮ, ਪਰ ਮੈਂ ਤਾਂ ਇਹ ਕਹਿਣਾ ਬਈ ਸਵੇਰ ਦਾ ਇਹ ਹਾਦਸਾ ਹੋਇਆ ਵਾ, ਇਹ ਥੋੜੀ ਜਿਹੀ ਜਗ੍ਹਾ ਏ ਤੇ ਹੁਣ ਇੱਕ ਹੋਰ ਹਾਦਸਾ ਉਡੀਕ ਰਹੇ ਸੀਗੇ, ਆਪਾਂ ਸਵੇਰ ਦੇ ਰਾਤ ਹੋ ਗਈ ਆ, ਹੁਣ ਲੈ ਕੇ ਚੱਲੇ ਆ ਜੀ ਟਰੱਕ ਨੂੰ।
ਫੋਨ ਵੀ ਕਹਿੰਦੇ ਨੇ ਇੱਥੋਂ ਚੋਰੀ ਹੋ ਗਿਆ ਉਹਨਾਂ ਦਾ।
ਹਾਂਜੀ।
ਫੋਨ ਵੀ ਕੱਢ ਲਿਆ ਕਿਸੇ ਨੇ।
ਫੋਨ ਵੀ ਚੱਕ ਲਿਆ।
ਆਈਫੋਨ ਵੀ ਚੁੱਕ ਕੇ ਲੈ ਗਏ ਇੱਥੋਂ ਆ ਕੇ। ਪਤਾ ਜਿਹੜਾ
ਬਾਈ ਦਾ।
ਹਾਂ, ਆਈਫੋਨ ਕੱਢ ਲਿਆ, ਜਿਹ 'ਚ ਕਵਰੇਜ ਕਰਦੇ ਸੀ।
ਸੋ ਜਿਹਦੇ ਵਿੱਚ ਕਵਰੇਜ ਕਰਦਾ ਸੀ ਹਰਜੀਤ ਬਾਈ, ਕਹਿੰਦੇ ਉਹਦਾ ਫੋਨ ਸੀ ਆਈਫੋਨ। ਤੇ ਯਾਰ ਇਨਸਾਨੀਅਤ ਮਰ ਗਈ ਸਾਡੀ। ਜਿੱਥੇ ਕਿਤੇ ਸੇਬਾਂ ਦਾ ਟਰੱਕ ਪਲਟ ਗਿਆ, ਸੇਬਾਂ ਨੂੰ ਪੈ ਗਏ, ਬੰਦੇ ਵਿੱਚ ਹੈਗੇ ਨਹੀਂ ਹੈਗੇ ਉਹ ਨਹੀਂ ਦੇਖਦੇ ਅਸੀਂ। ਤੇ ਇੱਥੇ ਵੀਰ ਦਾ ਫੋਨ ਚੱਕ ਕੇ ਲੈ ਗਏ ਯਾਰ। ਮੁਰਦਿਆਂ ਦੇ ਕਫਨ ਲਾਹੁਣ ਲੱਗ ਗਏ ਅਸੀਂ ਪੰਜਾਬੀ। ਇਹ ਤਾਂ ਸਾਡੀ ਇਹ ਇਨਸਾਨੀਅਤ ਹੈ। ਪਰ ਇੱਥੇ ਪੁਲਿਸ ਵਾਲੇ ਵੀਰ ਵੀ ਖੜੇ ਆ। ਭਾਜੀ, ਇਹ ਸਵੇਰ ਦਾ ਜਾਣਾ ਚਾਹੀਦਾ ਸੀ, ਸਵੇਰ ਦਾ ਜੀ।
ਹਾਂਜੀ।
ਤੇ ਸਵੇਰ ਦੀ ਮਤਲਬ ਕਿ ਹਾਦਸਾ ਹੋਇਆ ਜੀ, ਹੁਣ ਲੈ ਕੇ ਚੱਲੇ ਹੋ ਜੀ। ਕੋਈ ਵੀ ਭਾਜੀ ਹਾਦਸਾ ਵਾਪਰ ਸਕਦਾ।
ਤੁਸੀਂ ਵੇਖੋ, ਅਸੀਂ ਸਾਰੀ ਕਾਰਵਾਈ ਕਰਨ ਤੋਂ ਬਾਅਦ ਅਸੀਂ ਜੋ ਸਾਡਾ ਪ੍ਰੋਸੈਸ ਬਣਦਾ ਉਸੇ ਮੁਤਾਬਕ ਚੱਲਣ ਡਏ।
ਜੀ।
ਅਸੀਂ ਆਪਣੀ ਵੀਡੀਓ, ਆਪਣੀ ਈ ਸਾਕਸ਼ਾ ਬਣਾਈ ਆ, ਸਾਡੀ ਉਹ ਵੀ ਬਣ ਰਹੀ ਆ। ਪ੍ਰੋਪਰ ਟਾਈਮਿੰਗ ਸਾਰਾ ਕੁਝ ਆਉਣ ਡਿਆ ਜੀ।
ਤੇ ਇਹਦੇ ਮਾਲਕ ਦਾ ਪਤਾ ਲੱਗਿਆ ਜੀ, ਕੌਣ ਹੈ ਜੀ?
ਦੇਖੋ ਜੀ, ਇਹ ਤਾਂ ਅਸੀਂ ਆਪਣੀ ਕਾਰਵਾਈ ਕਰਨ ਡਏ ਆ, ਡੈੱਡ ਬੋਡੀ ਚੁੱਕ ਕੇ ਡੈੱਡ ਬੋਡੀ ਪਹੁੰਚਾਈ ਆ, ਪਰਚਾ ਦਰਜ ਕਰਨ ਡਏ ਆ। ਉਸ ਤੋਂ ਬਾਅਦ ਕਾਰਵਾਈ ਗਾਂਹ ਤਫਤੀਸ਼ ਜਿਹੜੀ ਆ, ਉਹ ਤੇ ਫਰਦਰ ਤਫਤੀਸ਼ ਦੇ ਵਿੱਚ ਸਾਰਾ ਕੁਝ ਪਤਾ ਲੱਗੇਗਾ।
ਸੋ ਗੁਰਪ੍ਰੀਤ ਸਿੰਘ ਨੇ ਜੀ ਅਧਿਕਾਰੀ, ਸੋ ਹੁਣ ਲੈ ਕੇ ਚੱਲੇ ਨੇ ਇਹ, ਪਰ ਗੱਲ ਫੇਰ ਉਹੀ ਆ ਜਾਂਦੀ ਹੈ ਬਈ ਦੋ ਦੋ ਪਲੇਟਾਂ ਬਾਈ ਜੀ ਟਰੱਕ ਦੀਆਂ, ਪਤਾ ਨਹੀਂ ਕਿੱਥੋਂ ਕਿੱਥੋਂ ਲੰਘ ਕੇ ਆਇਆ ਹੋਊਗਾ।
ਇਹ ਵੀ ਨਹੀਂ ਪਤਾ ਵੀ ਕੀ ਕੀ ਵਾਰਦਾਤਾਂ ਕਰਕੇ ਆਇਆ।
ਇਹ ਵੀ ਨਹੀਂ ਪਤਾ ਵੀ ਇਹਦੇ 'ਚ ਵਿਕਦਾ ਕੀ ਹੋਣਾ, ਕੀ ਲੈ ਕੇ ਜਾਂਦੇ ਹੋਣੇ, ਕੀ ਸਪਲਾਈ ਹੁੰਦਾ ਇਹਦੇ 'ਚ ਮਾਲ। ਤੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਅੱਜ ਤਿੰਨ ਬੱਚਿਆਂ ਦਾ ਪਿਓ, ਇੱਕ ਪਤਨੀ ਦਾ ਸੁਹਾਗ ਖੋਹ ਲਿਆ ਸਾਡੇ ਸਿਸਟਮ ਨੇ।